ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਆਪਾਂ ਹੋਲੇ ਮਹੱਲੇ ਦੀ ਬਾਬਤ ਆਪ ਜੀ ਦੇ ਨਾਲ ਸਾਂਝ ਪਾਈਏ। ਸਿੱਖ ਧਰਮ ਅੰਦਰ ਗੁਰੂ ਸਾਹਿਬਾਨਾਂ ਨੇ ਸਿੱਖ ਦੇ ਜੀਵਨ ਦੇ ਹਰ ਖੇਤਰ, ਹਰ ਤਿਉਹਾਰ ਨੂੰ ਇੱਕ ਨਵਾਂ ਰੂਪ ਬਖਸ਼ਿਆ। ਸਿੱਖ ਧਰਮ ਵਿੱਚ ਹੋਲੀ ਨੂੰ ਬਨਾਵਟੀ ਰੰਗਾਂ ਦੀ ਬਜਾਏ ਆਤਮਿਕ ਰੰਗਤ ਵਿੱਚ ਰੰਗ ਦਿੱਤਾ। ਹੋਲੀ ਨੂੰ ਫਾਗ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਮਤਲਬ ਫੱਗਣ ਦਾ ਮਹੀਨਾ ਜੋ ਖੁਸ਼ੀਆਂ ਤੇ ਖੇੜਾ ਲੈ ਕੇ ਆਉਂਦਾ ਹੈ। ਸਿੱਖ ਧਰਮ ਵਿੱਚ ਇਹ ਹੋਲੀ ਤੋਂ ਅਗਲੇ ਦਿਨ ਮਨਾਇਆ ਜਾਂਦਾ ਹੈ। ਗੁਰਸਿੱਖਾਂ ਦੀ ਆਤਮਿਕ ਮੰਡਲਾਂ ਦੀ ਆਨੰਦ ਭਰਪੂਰ ਹੋਲੀ ਦਾ ਨਜ਼ਾਰਾ ਦੁਨੀਆ ਨਾਲੋਂ ਵੱਖਰਾ ਤੇ ਵਿਲੱਖਣ ਹੁੰਦਾ ਹੈ, ਜਿਸ ਵਿੱਚ ਜੋਸ਼ ਅਤੇ ਹੋਸ਼ ਦੋਵੇਂ ਹੀ ਕਾਇਮ ਰੱਖੇ ਜਾਂਦੇ। ਗੁਰੂ ਅਰਜਨ ਸਾਹਿਬ ਜੀ ਨੇ ਬਸੰਤ ਰਾਗ ਵਿੱਚ ਸੰਤਾਂ ਦੀ ਹੋਲੀ ਬਾਰੇ ਜ਼ਿਕਰ ਕੀਤਾ। ਗੁਰੂ ਸੇਵੋ ਕਰ ਨਮਸਕਾਰ, ਆਜ ਹਮਾਰੇ ਮੰਗਲਚਾਰ, ਆਜ ਹਮਾਰੇ ਮਹਾ ਆਨੰਦ, ਚਿੰਤ ਲੱਥੀ ਭੇਟੇ ਗੋਵਿੰਦ, ਆਜ ਹਮਾਰੇ ਗਰੇ ਬਸੰਤ ਗੁਣ ਗਾਏ ਪ੍ਰਭ ਤੁਮ ਬੇਅੰਤ, ਆਜ ਹਮਾਰੇ ਬਣੇ ਫਾਗ, ਪ੍ਰਭ ਸੰਗੀ ਮਿਲ ਖੇਲਣ ਲਾਗ, ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ, ਮਨ ਤਨ ਮੌਲਿਓ ਅਤਿ ਅਨੂਪ, ਸੂਕੇ ਨਾਹੀ ਸ਼ਾਮ ਧੂਪ। ਅਰਥਾਤ ਬਸੰਤ ਤੇ ਹੋਲੀ ਦਾ ਆਨੰਦ ਕੇਵਲ ਗੁਰਾਂ ਦੀ ਸ਼ਰਨ, ਸੰਗਤ, ਸੇਵਾ ਤੇ ਜਸ ਕਰਨ ਨਾਲ ਹੀ ਹੁੰਦਾ ਹੈ। ਜਿੱਥੇ ਧਰਮ ਸੰਗਤਾਂ ਨੂੰ ਮਨ ਤੇ ਆਤਮਾ ਬਲਵਾਨ ਬਣਾਉਣ ਲਈ ਪ੍ਰੇਰਦਾ ਹੈ, ਉੱਥੇ ਰਸਮਾਂ ਤੇ ਤਿਉਹਾਰਾਂ ਨੂੰ ਸਰਲ, ਸਵਾਦ ਭਰਿਆ ਤੇ ਭਾਵਪੂਰਨ ਬਣਾਉਣਾ, ਜੀਵਨ ਜਾਚ, ਵਿਕਾਸ, ਸਰੀਰ ਦੀ ਲੋੜ ਸਮਝਾਉਣਾ ਹੈ। ਵਕਤ ਸਦਾ ਇੱਕੋ ਜਿਹਾ ਨਹੀਂ ਰਹਿੰਦਾ। ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੋਈ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵਕਤ ਦੀ ਨਜ਼ਾਕਤ ਨੂੰ ਦੇਖਦੇ ਹੋਏ, ਗੁਰੂ ਅਰਜਨ ਸਾਹਿਬ ਜੀ ਦੀ ਹਦਾਇਤਾਂ ਤੇ ਚੱਲਦੇ ਹੋਏ ਮੀਰੀ ਪੀਰੀ ਨਾਲ ਭਗਤੀ ਨੂੰ ਸ਼ਕਤੀ ਨਾਲ, ਸ਼ਾਸਤਰਾਂ ਨੂੰ ਸ਼ਸਤਰਾਂ ਨਾਲ ਤੇ ਦੇਗ ਨੂੰ ਤੇਗ ਨਾਲ ਜੋੜ ਦਿੱਤਾ। ਇਸ ਨੂੰ ਮੁਗਲ ਰਾਜ ਲਈ ਖਤਰਾ ਜਾਣ ਕੇ ਜਹਾਂਗੀਰ ਨੇ ਧੋਖੇ ਨਾਲ ਗੁਰੂ ਹਰਗੋਬਿੰਦ ਸਿੰਘ ਨੂੰ ਦਿੱਲੀ ਬੁਲਾਇਆ। ਰਾਹ ਵਿੱਚ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕਰ ਲਿਆ ਤੇ ਲੰਬੀ ਸਜ਼ਾ ਸੁਣਾ ਦਿੱਤੀ। ਜਲਦੀ ਹੀ ਜਹਾਂਗੀਰ ਨੇ ਸੰਗਤ ਦੀ ਸ਼ਰਧਾ ਵੇਖਦਿਆਂ ਬਗਾਵਤ ਦੇ ਡਰ ਤੋਂ ਤੇ ਮੁਮਤਾਜ਼ ਦੇ ਵਜ਼ੀਰ ਖਾਨ, ਇਹ ਸਰਹੰਦ ਦਾ ਵਜ਼ੀਰ ਖਾਨ ਨਹੀਂ ਬਲਕਿ ਜਹਾਂਗੀਰ ਦਾ ਆਪਣਾ ਵਜ਼ੀਰ ਸੀ, ਦੇ ਦਬਾਅ ਹੇਠ ਆ ਕੇ ਗੁਰੂ ਸਾਹਿਬ ਨੂੰ ਰਿਹਾ ਕਰ ਦਿੱਤਾ ਤੇ ਉਹਨਾਂ ਨਾਲ ਦੋਸਤੀ ਦਾ ਰਿਸ਼ਤਾ ਕਾਇਮ ਕਰ ਲਿਆ ਤੇ ਨਿਭਾਇਆ ਵੀ। ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਸ਼ਾਹਜਹਾਨ ਵਕਤ ਮੁਗਲਾਂ ਨਾਲ ਚਾਰ ਜੰਗਾਂ ਹੋਈਆਂ, ਪਰ ਬਾਅਦ ਵਿੱਚ ਕੁਝ ਸਮਾਂ ਗੁਰੂ ਹਰਿ ਰਾਏ ਸਾਹਿਬ ਤੇ ਗੁਰੂ ਹਰਕ੍ਰਿਸ਼ਨ ਜੀ ਦੀ ਗੁਰਗੱਦੀ ਦੇ ਦੌਰਾਨ ਸ਼ਾਂਤੀ ਨਾਲ ਸਮਾਂ ਗੁਜ਼ਰਿਆ। ਸੋਲਾਂ ਸੌ ਸਤਵੰਜਾ ਵਿੱਚ ਔਰੰਗਜ਼ੇਬ ਨੇ ਕਈ ਕੋਝੀਆਂ ਚਾਲਾਂ ਚੱਲ ਕੇ ਹਕੂਮਤ ਦੀ ਵਾਗਡੋਰ ਆਪਣੇ ਹੱਥਾਂ ਵਿੱਚ ਲੈ ਲਈ, ਜਿਸ ਦੀ ਖਾਤਰ ਭਰਾਵਾਂ ਦੇ ਖੂਨ ਨਾਲ ਹੱਥ ਰੰਗੇ ਹੋਏ ਸੀ। ਸ਼ਾਹਜਹਾਨ ਨੂੰ ਆਗਰੇ ਦੇ ਕਿਲ੍ਹੇ ਵਿੱਚ ਕੈਦ ਕੀਤਾ। ਅਨੇਕਾਂ ਮੁਸਲਮਾਨਾਂ, ਜਿਨ੍ਹਾਂ ਨੇ ਦਾਰਾ ਸ਼ਿਕੋਹ ਦੀ ਮਦਦ ਕੀਤੀ ਸੀ, ਅਕਹਿ ਅਤੇ ਅਸਹਿ ਕਸ਼ਟ ਦੇ ਕੇ ਕਤਲ ਕੀਤਾ। ਪੀਰਾਂ ਫਕੀਰਾਂ ਤੇ ਜ਼ੁਲਮ ਢਾਏ, ਜਿਸ ਦੀ ਖਾਤਰ ਮੁਸਲਮਾਨਾਂ ਦਾ ਬਹੁਤ ਵੱਡਾ ਹਿੱਸਾ ਉਸ ਦੇ ਖਿਲਾਫ ਹੋ ਗਿਆ ਤੇ ਹਰ ਪਾਸੇ ਬਗਾਵਤ ਦੇ ਆਸਾਰ ਨਜ਼ਰ ਆਉਣ ਲੱਗ ਪਏ। ਜਨੂੰਨੀ ਮੁਸਲਮਾਨ, ਜਿਨ੍ਹਾਂ ਦੀ ਮਦਦ ਨਾਲ ਉਹ ਤਖਤ ਤੇ ਬੈਠਾ ਸੀ, ਉਹਨਾਂ ਨੂੰ ਖੁਸ਼ ਕਰਨ ਲਈ, ਆਪਣੇ ਗੁਨਾਹਾਂ ਤੇ ਪਰਦਾ ਪਾਉਣ ਲਈ, ਆਪਣੀ ਵਿਗੜੀ ਸਾਖ ਨੂੰ ਬਚਾਉਣ ਲਈ ਉਸ ਨੇ ਤਲਵਾਰ ਦਾ ਰੁਖ ਹਿੰਦੂਆਂ ਵੱਲ ਮੋੜ ਦਿੱਤਾ। ਉਸ ਨੇ ਜੰਝੂ ਉਤਾਰਨੇ, ਜਬਰੀ ਜਾਂ ਧਨ ਦੌਲਤ, ਨੌਕਰੀ ਤੇ ਅਹੁਦਿਆਂ ਦੇ ਲਾਲਚ ਦੇ ਕੇ ਮੁਸਲਮਾਨ ਬਣਾਉਣਾ, ਜਜ਼ੀਆ ਟੈਕਸ ਵਿੱਚ ਸਖਤੀ ਕਰਨਾ, ਚਾਰੋਂ ਪਾਸੇ ਮੰਦਰ ਗੁਰਦੁਆਰਿਆਂ ਦੀ ਢਾਓ ਢੇਰੀ, ਸੰਸਕ੍ਰਿਤ ਪੜ੍ਹਨ, ਮੰਦਰ ਵਿੱਚ ਉੱਚੇ ਕਲਸ਼ ਲਾਉਣ, ਸ਼ੰਖ ਵਜਾਉਣ, ਢੋਲਕੀਆਂ ਵਜਾਉਣ, ਬਹੂ ਬੇਟੀਆਂ ਨੂੰ ਦਿਨ ਦਿਹਾੜੇ ਚੁੱਕ ਕੇ ਲੈ ਜਾਣਾ, ਡੋਲੇ ਵਿੱਚ ਨਵੀਆਂ ਆਈਆਂ ਦੁਲਹਨਾਂ ਨੂੰ ਕੱਢ ਕੇ ਆਪਣੇ ਹਰਮ 'ਚ ਪਾ ਦੇਣਾ, ਪਰਸ਼ੇ ਦੇ ਬਛੜੇ ਦੇ ਖਲ ਵਿੱਚ ਹਿੰਦੂਆਂ ਨੂੰ ਪਾਣੀ ਸਪਲਾਈ ਕਰਨਾ, ਕਿਹੜੇ ਕਿਹੜੇ ਜ਼ੁਲਮ ਔਰੰਗਜ਼ੇਬ ਨੇ ਨਹੀਂ ਕੀਤੇ। ਉਸ ਦੇ ਜ਼ੁਲਮ ਤੇ ਅੱਤਿਆਚਾਰ ਦੀ ਇੰਤਹਾ ਹੋ ਚੁੱਕੀ ਸੀ। ਉਸਨੇ ਪੂਰੇ ਹਿੰਦੁਸਤਾਨ ਨੂੰ ਦਾਇਰੇ ਇਸਲਾਮ 'ਚ ਲਿਆਉਣ ਲਈ ਪਿਆਰ, ਲਾਲਚ ਤੇ ਤਲਵਾਰ ਦੀ ਰੱਜ ਕੇ ਵਰਤੋਂ ਕੀਤੀ। ਰਾਜਿਆਂ ਮਹਾਰਾਜਿਆਂ ਤੇ ਉੱਚੀਆਂ ਜਾਤਾਂ ਦੇ ਲੋਕ, ਜਿਨ੍ਹਾਂ ਦਾ ਕੰਮ ਸੀ ਗਰੀਬਾਂ ਤੇ ਮਜ਼ਲੂਮਾਂ ਦੀ ਰੱਖਿਆ ਕਰਨਾ, ਦਾ ਨਿਸ਼ਾਨਾ ਆਪਣਾ ਸਵਾਰਥ ਸਿੱਧ ਹੋਇਆ ਐਸ਼ ਪ੍ਰਸਤੀ ਦੇ ਸਿਵਾ ਕੁਝ ਵੀ ਨਹੀਂ ਸੀ। ਲੋਕਾਂ ਦੀ ਮਾਨਸਿਕਤਾ ਵਿੱਚ ਕੌਮੀਅਤ ਤੇ ਆਜ਼ਾਦੀ ਦੀ ਭਾਵਨਾ ਪੂਰੀ ਤਰ੍ਹਾਂ ਗੁੰਮ ਹੋ ਗਈ, ਕੇਵਲ ਹੁਕਮ ਦੇ ਗੁਲਾਮ ਬਣ ਕੇ ਰਹਿ ਗਏ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜ਼ੁਲਮਾਂ ਨਾਲ ਟੱਕਰ ਲੈਣ ਲਈ ਆਪਣੇ ਸਿੰਘਾਂ ਨੂੰ ਫੌਜੀ ਸਿਖਲਾਈ ਦੇਣੀ ਸ਼ੁਰੂ ਕੀਤੀ। ਧਰਮ ਦੇ ਕਾਰਜਾਂ ਨਾਲ ਨਾਲ ਸਵੇਰੇ ਸ਼ਾਮ ਦੇ ਜੋੜ ਮੇਲੇ, ਕਥਾ ਕੀਰਤਨ, ਬਾਅਦ ਵਿੱਚ ਸ਼ਸਤਰ ਵਿਦਿਆ, ਤਲਵਾਰ ਚਲਾਣਾ, ਤੀਰ ਅੰਦਾਜ਼ੀ, ਸ਼ਿਕਾਰ ਕਰਨ ਲਈ ਵਿਉਂਤਾਂ ਅਭਿਆਸ ਕਰਵਾਏ ਜਾਣੇ ਸ਼ੁਰੂ ਕੀਤੇ। ਸਿੱਖਾਂ ਵਿੱਚ ਵੀਰ ਰਸ ਭਰਨ ਲਈ ਬਵੰਜਾ ਕਵੀ ਰੱਖੇ, ਜੰਗ ਲੜਨ ਦੇ ਅਭਿਆਸ ਕਰਵਾਏ, ਰਣਜੀਤ ਨਗਾਰਾ ਬਣਵਾਇਆ, ਖਾਲਸਾ ਪੰਥ ਦੀ ਸਿਰਜਣਾ ਕੀਤੀ। ਇਸ ਦੌਰਾਨ ਜਦੋਂ ਗੁਰੂ ਸਾਹਿਬ ਨੇ ਹੋਲੀ ਦੇ ਨਜ਼ਾਰੇ ਦੇਖੇ ਜੋ ਗੰਦਗੀ ਦੀ ਚਰਮ ਸੀਮਾ ਤੱਕ ਪਹੁੰਚ ਚੁੱਕੇ ਸੀ, ਉਹਨਾਂ ਨੇ ਮਨ ਵਿੱਚ ਫੈਸਲਾ ਕੀਤਾ ਕਿ ਉਹ ਆਪਣੇ ਸਿੱਖਾਂ ਨੂੰ ਹਰਗਿਜ਼ ਹੋਲੀ ਦਾ ਇਹ ਰੰਗ ਨਹੀਂ ਲੱਗਣ ਦੇਣਗੇ। ਉਹਨਾਂ ਦੇ ਸਿੱਖ ਕਿਸੇ ਧੀ ਭੈਣ ਦੀ ਇੱਜ਼ਤ ਨੂੰ ਨਹੀਂ ਲੁੱਟਿਆ ਕਰਨਗੇ, ਬਲਕਿ ਰੱਖਿਆ ਕਰਨਗੇ। ਉਹ ਗਰੀਬ, ਕਮਜ਼ੋਰ ਤੇ ਅਸਹਾਏ ਲੋਕਾਂ ਦਾ ਸਹਾਰਾ ਬਣਨਗੇ, ਉਹਨਾਂ ਦੇ ਹੱਕਾਂ ਦੀ ਰਾਖੀ ਕਰਨਗੇ। ਉਹਨਾਂ ਨੇ ਇਸ ਕੰਮ ਲਈ ਜਨਤਾ ਦੇ ਮਨੋਬਲ ਨੂੰ ਉੱਚਾ ਕਰਨ ਦੇ ਨਾਲ ਨਾਲ ਉਹਨਾਂ ਨੂੰ ਸਰੀਰਕ ਤੌਰ ਤੇ ਬਲਵਾਨ ਕਰਨ ਦੇ ਨਵੇਂ ਸਾਧਨ ਜੁਟਾਏ। ਹੋਲੀ ਦੇ ਤਿਉਹਾਰ ਵਿੱਚ ਗੁਰੂ ਸ਼ਰਨ, ਸੰਗਤ, ਸੇਵਾ ਤੇ ਜਸ ਦਾ ਪਹਿਲਾਂ ਤੋਂ ਹੀ ਉਹਨਾਂ ਨੇ ਰਾਜ ਸ਼ਕਤੀ ਦਾ ਰੰਗ ਭਰ ਦਿੱਤਾ। ਜਾਂ ਕੋ ਹਰ ਰੰਗ ਲਾਗੈ ਇਸ ਯੁਗ ਮੈਂ, ਸੋ ਕਹੀਅਤ ਹੈ ਸੂਰਾ। ਹੋਲੀ ਨੂੰ ਹੋਲਾ ਮਹੱਲਾ ਦਾ ਨਾਂ ਦੇ ਕੇ ਖਾਲਸੇ ਨੂੰ ਚੜ੍ਹਦੀ ਕਲਾ ਬਖਸ਼ੀ। ਤਿਉਹਾਰ ਮਨਾਉਣ ਦੇ ਰੰਗ ਢੰਗ ਬਦਲੇ, ਜੋ ਸਿੱਖ ਕੌਮ ਲਈ ਗੁਰੂ ਸਾਹਿਬ ਦੀ ਅਣਮੁੱਲੀ ਤੇ ਅਦੁੱਤੀ ਦੇਣ ਹੈ। ਹੋਲੇ ਮਹੱਲੇ ਦਾ ਸ਼ਬਦ ਅਰਬੀ ਭਾਸ਼ਾ ਵਿੱਚ ਲਿਖਿਆ ਗਿਆ ਹੈ। ਹੋਲੇ ਦਾ ਮਤਲਬ ਹੱਲਾ ਤੇ ਮਹੱਲਾ ਮਤਲਬ ਹਮਲੇ ਦਾ ਸਥਾਨ, ਜਿਹੜਾ ਜਿੱਤਣਾ ਜਾਂ ਜਿੱਤਿਆ ਹੋਵੇ। ਖਾਲਸਾ ਹੌਲੀ ਨਹੀਂ, ਹੋਲਾ ਖੇਡਦਾ ਹੈ ਤੇ ਮਹੱਲਾ ਕੱਢਦਾ ਹੈ। ਹੋਲੀ ਅਤੇ ਹੋਲੇ ਮਹੱਲੇ ਨੂੰ ਮਨਾਉਣ ਦੇ ਢੰਗ ਵਿੱਚ ਕਾਫੀ ਫਰਕ ਹੈ। ਹੋਲੀ ਜਿੱਥੇ ਰੰਗਾਂ ਨਾਲ ਖੇਡੀ ਜਾਂਦੀ ਹੈ, ਹੋਲਾ ਮਹੱਲਾ ਖਾਲਸਾਈ ਜਾਹੋ ਜਲਾਲ, ਸ਼ਸਤਰ ਵਿਦਿਆ, ਜੌਹਰ ਦਿਖਾਉਣਾ, ਇਸ ਨਾਲ ਮਨਾਇਆ ਜਾਂਦਾ ਹੈ। ਸਿਰਫ ਖਿਡਾਰੀਆਂ ਦੀ ਖੇਡ ਨਹੀਂ, ਬਲਕਿ ਇਹਨਾਂ ਖੇਡਾਂ ਨੂੰ ਉਹ ਯੋਧੇ ਪੈਦਾ ਕੀਤੇ ਜਿਨ੍ਹਾਂ ਨੇ ਸ਼ਾਹਾਂ ਤੇ ਬਾਦਸ਼ਾਹਾਂ ਦੇ ਤਖਤ ਹਿਲਾ ਕੇ ਰੱਖ ਦਿੱਤੇ। ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਮਾਂ ਜੰਗਾਂ ਯੁੱਧਾਂ ਦਾ ਰਿਹਾ। ਭੰਗਾਣੀ ਦੇ ਯੁੱਧ ਤੋਂ ਬਾਅਦ ਹੀ ਸਮਝ ਚੁੱਕੇ ਸੀ ਕਿ ਇਹ ਕੋਈ ਆਖਰੀ ਜੰਗ ਨਹੀਂ, ਬਲਕਿ ਜੰਗਾਂ ਦੀ ਸ਼ੁਰੂਆਤ ਹੈ। ਇਸ ਮਕਸਦ ਲਈ ਉਹਨਾਂ ਨੇ ਫੌਜ ਰੱਖੀ, ਫੌਜ ਦੀ ਸੁਰੱਖਿਆ ਲਈ ਕਿਲ੍ਹੇ ਬਣਾਏ, ਜੰਗੀ ਤਿਆਰੀਆਂ ਸ਼ੁਰੂ ਕੀਤੀਆਂ। ਖਾਲਸੇ ਨੂੰ ਤਨੋਂ ਮਨੋਂ ਬਲਵਾਨ ਤੇ ਮਜ਼ਬੂਤ ਬਣਾਉਣ ਲਈ ਅਣਖ ਨਾਲ ਜੀਣਾ ਤੇ ਆਪਣੇ ਹੱਕ ਸੱਚ ਦੀ ਰਾਖੀ ਲਈ ਜਾਗਰੂਕ ਕੀਤਾ। ਸ਼ਸਤਰਾਂ ਦੀ ਵਰਤੋਂ ਕਰਨੀ ਸਿਖਾਈ, ਸ਼ਸਤਰਾਂ ਨੂੰ ਆਪਣਾ ਗੁਰੂ ਪੀਰ ਮੰਨਿਆ। ਅਸ ਕਿਰਪਾਨ ਖੰਡੋ ਖੜਗ ਤੁਵਕ ਤਵਰ ਅਰ ਤੀਰ, ਸਾਹਿਬ ਸਰੋਹੀ ਸਾਹਿਬੀ ਜਿਹੇ ਹਮਾਰੇ ਪੀਰ। ਆਪ ਜੀ ਤੇਗ ਦੀ ਜੈ ਜੈਕਾਰ ਕਰਦੇ, ਇਸ ਨੂੰ ਦੁਸ਼ਟਾਂ ਦੇ ਦਲਾਂ ਦਾ ਨਾਸ਼ ਕਰਨ ਵਾਲੀ, ਨੇਕ ਪੁਰਸ਼ਾਂ ਤੇ ਸ੍ਰਿਸ਼ਟੀ ਨੂੰ ਉਬਾਰਨ ਵਾਲੀ ਦਰਸਾਉਂਦੇ। ਹੋਲੇ ਮਹੱਲੇ ਦਾ ਤਿਉਹਾਰ ਦੁਨੀਆ ਭਰ ਦੇ ਸਿੱਖਾਂ ਦੁਆਰਾ ਹੋਲੀ ਤੋਂ ਇੱਕ ਦਿਨ ਬਾਅਦ ਚੇਤ ਦੇ ਮਹੀਨੇ ਸਿੱਖੀ ਜਾਹੋ ਜਲਾਲ ਨਾਲ ਮਨਾਇਆ ਜਾਂਦਾ ਹੈ। ਇਸ ਦਾ ਆਰੰਭ ਖਾਲਸਾ ਪੰਥ ਦੀ ਸਿਰਜਣਾ ਤੋਂ ਤੁਰੰਤ ਬਾਅਦ ਸੰਨ ਸਤਾਰਾਂ ਸੌ ਵਿੱਚ ਗੁਰੂ ਸਾਹਿਬ ਨੇ ਸ਼ੁਰੂ ਕੀਤਾ। ਖੁਦ ਮੁਖਤਿਆਰ ਖਾਲਸਾ ਆਪਣੀ ਵਿਲੱਖਣ ਹੋਂਦ ਅਤੇ ਹਸਤੀ ਅਨੁਸਾਰ ਪੰਜਾਬੀ ਸੱਭਿਆਚਾਰ ਸੰਬੰਧਿਤ ਦਿਨ ਦਿਹਾੜ ਵਿਲੱਖਣ ਤੇ ਨਿਆਰੇ ਢੰਗ ਨਾਲ ਮਨਾ ਕੇ ਆਪਣੀ ਸੁਤੰਤਰਤਾ ਦਾ ਪ੍ਰਗਟਾਵਾ ਕਰਨਾ, ਨਿਰਬਲ, ਨਿਤਾਣੀ, ਸਤਹੀਣ ਤੇ ਗੁਲਾਮ ਮਾਨਸਿਕਤਾ ਦੇ ਆਦੀ ਹੋ ਚੁੱਕੇ ਲੋਕਾਂ ਵਿੱਚ ਜ਼ਬਰ ਜ਼ੁਲਮ ਦੇ ਖਿਲਾਫ ਲੜਨ ਦੀ, ਮਰਨ ਦੀ ਸ਼ਕਤੀ ਭਰਨ ਲਈ ਗੁਰੂ ਸਾਹਿਬ ਨੇ ਆਪਣੇ ਸਿੱਖਾਂ ਨੂੰ ਇਸ ਦਿਨ ਲਈ ਪੂਰਾ ਸਾਲ ਮੁਕਾਬਲਾ ਕਰਨ ਦੇ ਢੰਗ ਤਰੀਕੇ ਸਿਖਾਏ, ਸਿਖਾਏ ਤੇ ਸ਼ਸਤਰਾਂ ਦਾ ਅਭਿਆਸ ਕਰਵਾਉਂਦੇ। ਸਾਲ ਪਿੱਛੋਂ ਹੋਲੀ ਵਾਲੇ ਦਿਨ ਖੇਡਣ ਦੇ ਰੂਪ ਵਿੱਚ ਆਪਸੀ ਮਨਸੂਈ ਮੁਕਾਬਲੇ ਕਰਾਉਂਦੇ, ਇਨਾਮ ਵੰਡਦੇ। ਹਰ ਕੋਈ ਇਸ ਦਿਨ ਬੇਸਬਰੀ ਨਾਲ ਇੰਤਜ਼ਾਰ ਕਰਦਾ, ਪੂਰੀ ਇਮਾਨਦਾਰੀ ਨਾਲ ਜੋੜ ਤੋੜ ਮਿਹਨਤ ਕਰਦਾ। ਹੋਲਾ ਮਹੱਲਾ ਹੋਲੀ ਤੋਂ ਅਗਲੇ ਦਿਨ ਕਿਲ੍ਹਾ ਹੋਲਗੜ੍ਹ ਤੇ ਪੰਜ ਪਿਆਰਿਆਂ ਦੀ ਅਰਦਾਸ ਤੋਂ ਬਾਅਦ ਸ਼ੁਰੂ ਹੁੰਦਾ। ਨਗਾਰਿਆਂ ਦੀ ਗੂੰਜ ਵਿੱਚ ਨਿਸ਼ਾਨ ਸਾਹਿਬ ਚੜ੍ਹਾਏ ਜਾਂਦੇ। ਨਿਸ਼ਾਨ ਸਾਹਿਬ ਲੈ ਕੇ ਨਗਾਰੇ ਵਜਾਉਂਦੇ, ਜੈਕਾਰੇ ਛਕਾਉਂਦੇ, ਇੱਕ ਅਨੋਖੇ ਉਤਸ਼ਾਹ ਨਾਲ ਘੋੜਿਆਂ ਨੂੰ ਦੌੜਾਉਂਦੇ ਕਿਲ੍ਹਾ ਹੋਲਪੁਰ ਤੋਂ ਚਰਨ ਗੰਗਾ ਦੇ ਰੇਤਲੇ ਮੈਦਾਨ ਵਿੱਚ ਪੁੱਜਦੇ, ਜਿੱਥੇ ਨੇਜ਼ਾਬਾਜ਼ੀ, ਗੱਤਕਾ ਅਨੇਕਾਂ ਕਰਤੱਵ ਕਰਕੇ ਦਿਖਾਏ ਜਾਂਦੇ। ਬਾਅਦ ਵਿੱਚ ਜਲੂਸ ਦੀ ਸ਼ਕਲ ਵਿੱਚ ਇਹ ਮਹੱਲਾ ਕਿਲ੍ਹਾ ਕੇਸਗੜ੍ਹ ਪਹੁੰਚਦਾ। ਜਲੂਸ ਵਿੱਚ ਝੂਲਦੇ ਨਿਸ਼ਾਨ ਸਾਹਿਬ, ਘੋੜੇ, ਸ਼ਸਤਰ ਤੇ ਚੜ੍ਹਦੀ ਕਲਾ ਦੇ ਬੋਲ ਬਹਾਦਰਾਂ ਵਿੱਚ ਬਹਾਦਰੀ ਦੀ ਰੂਹ ਫੂਕ ਦਿੰਦੇ। ਗੁਰੂ ਸਾਹਿਬ ਆਪ ਇਸ ਵਿੱਚ ਹਿੱਸਾ ਲੈਂਦੇ, ਸੰਗਤਾਂ ਤੇ ਅਤਰ ਗੁਲਾਬ ਛਿੜਕਦੇ। ਤਖਤ ਸ੍ਰੀ ਕੇਸਗੜ੍ਹ ਅਨੰਦਪੁਰ ਸਾਹਿਬ ਵਿਖੇ ਲੱਗਣ ਵਾਲੇ ਇਸ ਮੇਲੇ ਵਿੱਚ ਦੂਰ ਦੂਰ ਤੋਂ ਸੰਗਤਾਂ ਵੀ ਹੀਰਾਂ ਕੱਤ ਕੇ ਆਉਂਦੀਆਂ। ਕਥਾ ਕੀਰਤਨ ਹੁੰਦੇ, ਜਿਸ ਤੋਂ ਬਾਅਦ ਸ਼ਸਤਰਾਂ ਤੇ ਕਰਤੱਵ ਦਿਖਾਏ ਜਾਂਦੇ, ਜਿਸ ਵਿੱਚ ਘੋੜ ਸਵਾਰੀ, ਨੇਜੇਬਾਜ਼ੀ, ਤੀਰ ਅੰਦਾਜ਼ੀ, ਚਾਂਦਮਾਰੀ ਆਦਿ ਖੇਡਾਂ ਫੌਜੀ ਰਵਾਇਤਾਂ ਦੀਆਂ ਹੁੰਦੀਆਂ। ਗੁਰੂ ਸਾਹਿਬ ਆਪ ਇਹਨਾਂ ਖੇਡਾਂ ਦੀ ਨਿਗਰਾਨੀ ਕਰਦੇ, ਜਥਿਆਂ ਨੂੰ ਹਿੱਸਿਆਂ ਵਿੱਚ ਵੰਡ ਕੇ ਬਣਾਵਟੀ ਤੌਰ ਤੇ ਹਮਲਾ ਕਰਦੇ, ਉਸ ਦਾ ਮੁਕਾਬਲਾ ਅਗਲਾ ਜਥਾ ਕਰਦਾ। ਗੁਰੂ ਸਾਹਿਬ ਅਸਲੀ ਲੜਾਈ ਦੇ ਦਾਅ ਪੇਚ, ਦੁਸ਼ਮਣ ਦੀਆਂ ਕੀ ਕੀ ਚਾਲਾਂ ਹਰਕਤਾਂ ਹੋ ਸਕਦੀਆਂ ਨੇ ਤੇ ਕਿਵੇਂ ਬਚਾਓ ਕਰਨਾ ਹੈ, ਖਾਲਸਾ ਪੰਥ ਨੂੰ ਜਾਣੂ ਕਰਾਉਂਦੇ। ਜਿੱਤਣ ਤੇ ਹਾਰਨ ਵਾਲੇ ਨੂੰ ਪਹਿਲੇ ਤੇ ਦੂਸਰੇ ਦਰਜੇ ਦੇ ਇਨਾਮ ਵੰਡੇ ਜਾਂਦੇ। ਜਿੱਤਣ ਵਾਲੇ ਨੂੰ ਪਹਿਲਾ ਤੇ ਹਾਰਨ ਵਾਲੇ ਨੂੰ ਦੂਸਰਾ। ਹਾਰਨ ਵਾਲੇ ਨੂੰ ਇਨਾਮ ਦੇ ਨਾਲ ਨਾਲ ਨਸੀਹਤ ਦਿੰਦੇ, ਕਿੱਥੇ ਤੇ ਕੀ ਗਲਤੀ ਕੀਤੀ, ਅਗਲੇ ਸਾਲ ਖੇਡਣ ਲਈ ਫਿਰ ਹੱਲਾਸ਼ੇਰੀ ਦਿੰਦੇ। ਇਸ ਦੀਵਾਨ ਸਜਦੇ, ਕਥਾ ਕੀਰਤਨ ਹੁੰਦਾ, ਵੀਰ ਰਸ ਦੀਆਂ ਵਾਰਾਂ ਗਾਈਆਂ ਜਾਂਦੀਆਂ, ਗੁਰੂ ਕੇ ਲੰਗਰ ਚੱਲਦੇ। ਇਹ ਦੀਵਾਨ ਵਿੱਚ ਸੰਗਤਾਂ ਨੂੰ ਪ੍ਰਭੂ ਰੰਗ ਵਿੱਚ ਰੰਗਿਆ ਦੇਖ ਕੇ ਭਾਈ ਨੰਦ ਲਾਲ ਜੀ ਨੇ ਸੰਗਤਾਂ ਦਾ ਨਜ਼ਾਰਾ ਇੰਜ ਪੇਸ਼ ਕੀਤਾ। ਗੁੱਲੋ ਹੋਈ ਬਾਬਾਗੇ ਦਹਿ ਰਬ ਕੁਰਦ, ਜਹ ਪਿਚਕਾਰੀਏ ਪਰ ਜਾਫਰਾਣੀ ਕਿਰਾ ਬਿਰੰਗਾ ਖੁਸ਼ਰੰਗੇ ਬੇਕਰਦਾ। ਗੁਰੂ ਸਾਹਿਬ ਦੀ ਚੜ੍ਹਦੀ ਕਲਾ ਦਾ ਸਬੂਤ ਵੇਖੋ, ਹੋਲਾ ਮਹੱਲਾ ਮਨਾਉਣ ਤੋਂ ਦੋ ਕੁ ਸਾਲ ਪਹਿਲਾਂ ਔਰੰਗਜ਼ੇਬ ਬਾਦਸ਼ਾਹ ਜਾਰੀ ਕੀਤੇ ਫਰਮਾਨ ਅਨੁਸਾਰ ਹਿੰਦੁਸਤਾਨੀਆਂ ਨੂੰ ਸ਼ਸਤਰ ਧਰਨ ਤੇ ਘੋੜ ਸਵਾਰੀ ਕਰਨ, ਦਸਤਾਰ ਸਜਾਉਣ, ਨਿਸ਼ਾਨ ਤੇ ਫੌਜਾਂ ਰੱਖਣੀਆਂ, ਨਗਾਰੇ ਵਜਾਉਣ ਦੀ ਮਨਾਹੀ ਸੀ। ਪਰ ਸਤਿਗੁਰੂ ਸੱਚੇ ਪਾਤਸ਼ਾਹ ਉਸ ਵਕਤ ਇਹ ਸਾਰਾ ਕੁਝ ਕੀਤਾ। ਉਸ ਵਕਤ ਇਹ ਬਗਾਵਤ ਗੁਰੂ ਸਾਹਿਬ ਨੇ ਪਰਜਾ ਦੇ ਹੱਕ ਸੱਚ ਦੀ ਰਾਖੀ ਲਈ ਕੀਤੀ। ਲੋਕਾਂ ਨੂੰ ਮਾਨਸਿਕ ਤੌਰ ਤੇ ਬਲਵਾਨ ਬਣਾਉਣ ਲਈ ਹਰ ਸੰਭਵ ਯਤਨ ਕੀਤਾ। ਤੇਗਾਂ, ਤਲਵਾਰਾਂ, ਨਿਸ਼ਾਨ, ਨਗਾਰੇ ਘੋੜਿਆਂ ਤੇ ਖਾਲਸੇ ਦੇ ਤਿਉਹਾਰ ਬਣ ਗਏ। ਹਕੂਮਤ ਦੀਆਂ ਨਜ਼ਰਾਂ ਵਿੱਚ ਸੰਗੀਨ ਜੁਰਮ ਸਮਝੀਆਂ ਜਾਂਦੀਆਂ ਜੰਗੀ ਮਸ਼ਕਾਂ ਖਾਲਸੇ ਦੀਆਂ ਰਵਾਇਤੀ ਖੇਡਾਂ ਬਣ ਗਈਆਂ। ਗੁਲਾਮੀ ਦੀ ਬੂ ਲੋਕਾਂ ਦਾ ਦਮ ਘੁੱਟਣ ਲੱਗੀ ਤਾਂ ਲੋਕ ਜਬਰ ਜ਼ੁਲਮ ਦੇ ਖਿਲਾਫ ਮੈਦਾਨੇ ਜੰਗ ਵਿੱਚ ਨਿਤਰਨ ਲੱਗੇ। ਦਸਮ ਪਾਤਸ਼ਾਹ ਨੇ ਇਸ ਤਰ੍ਹਾਂ ਕਰਕੇ ਲੋਕਾਂ ਦੀ ਮਾਨਸਿਕਤਾ ਵਿੱਚ ਚੜ੍ਹਦੀ ਕਲਾ ਦਾ ਅਹਿਸਾਸ ਜਗਾ ਕੇ ਜਬਰ ਜ਼ੁਲਮ ਤੇ ਅਨਿਆਂ ਦੇ ਖਿਲਾਫ ਜੂਝਦੇ ਸਮਰੱਥ ਬਣਾਇਆ ਤੇ ਦੱਬੇ ਕੁਚਲੇ ਸਤਹੀਣ ਲੋਕਾਂ ਵਿੱਚ ਨਵੀਂ ਰੂਹ ਫੂਕ ਕੇ ਇਸ ਨੂੰ ਅੱਗੇ ਤੋਰਿਆ। ਸੋ ਪਿਆਰਿਓ, ਇਸ ਸੀ ਹੋਲੇ ਮਹੱਲੇ ਦਾ ਮਤਲਬ ਕਿ ਹੋਲਾ ਮਹੱਲਾ ਕੀ ਹੈ ਤੇ ਕਿਸ ਤਰੀਕੇ ਦੇ ਨਾਲ ਮਨਾਇਆ ਜਾਣਾ ਚਾਹੀਦਾ ਹੈ। ਇਹ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਸੰਨ ਸਤਾਰਾਂ ਸੌ ਵਿੱਚ ਸਾਨੂੰ ਜਾਚ ਸਿਖਾਈ। ਸੋ ਆਓ ਜੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।